ਤਾਂ ਤਿੰਨ ਦਿਨਾਂ ਬਾਅਦ ਨੌਜਵਾਨ ਦੀ ਲਾਸ਼ ਮਿਲੀ ਹੈ। ਐਨਡੀਆਰਐਫ ਅਤੇ ਪਿੰਡ ਵਾਸੀਆਂ ਦੀ ਮਿਹਨਤ ਸਦਕਾ ਉਸ ਦੀ ਲਾਸ਼ ਲੱਭੀ ਹੈ। ਬੀਤੀ ਕੱਲ੍ਹ ਪਹੁੰਚੀ ਐਨਡੀਆਰਐਫ ਦੀ ਟੀਮ ਵੱਲੋਂ ਲਗਾਤਾਰ ਸਖਤ ਮਿਹਨਤ ਜੱਦੋ-ਜਹਿਦ ਕਰਨ ਤੋਂ ਬਾਅਦ ਘੰਟਿਆਂ ਦੇ ਅੰਦਰ ਹੀ ਉਸ ਨੌਜਵਾਨ ਦੀ ਲਾਸ਼ ਨੂੰ ਲੱਭਿਆ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬੀਤੀ ਦਿਨੀ ਤੇਈ ਜੁਲਾਈ ਮੋਗਾ ਦੇ ਪਿੰਡ ਬੁੱਗੀਪੁਰਾ ਵਿਖੇ ਭਾਰੀ ਮੀਂਹ ਕਾਰਨ ਓਵਰਫਲੋ ਹੋਈ ਡਰੇਨ ਦੇ ਵਿੱਚ ਕਾਰ ਰੁੜ ਗਈ ਸੀ। ਕਾਰ ਦੇ ਵਿੱਚ ਦੋ ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਵਿੱਚ ਇੱਕ ਨੂੰ ਸੁਰੱਖਿਅਤ ਕੱਢ ਲਿੱਤਾ ਗਿਆ ਸੀ, ਪਰ ਦੂਜੇ ਦੀ ਭਾਲ ਜਾਰੀ ਸੀ। ਮੌਕੇ ਉੱਤੇ ਪੁਲਿਸ ਅਤੇ ਪਿੰਡ ਵਾਸੀ ਉਸ ਦੀ ਭਾਲ ਕਰ ਰਹੇ ਸੀ। ਦੱਸਿਆ ਜਾ ਰਿਹਾ ਸੀ ਕਿ ਕਰਨ ਜੀਰੇ ਦਾ ਰਹਿਣ ਵਾਲਾ ਸੀ, ਜੋ ਕਿ ਜੀਰੇ ਤੋਂ ਲੁਧਿਆਣਾ ਚੱਲੇ ਸੀ ਤੇ ਇਸ ਮਾਮਲੇ ਦੇ ਵਿੱਚ ਨੌਜਵਾਨ ਨੂੰ ਲੱਭਣ ਦੇ ਲਈ ਕਈ ਟੀਮਾਂ ਵੀ ਬਣਾਈਆਂ ਗਈਆਂ ਸੀ ਤੇ ਹੁਣ ਕਾਫੀ ਘੰਟੇ ਬੀਤ ਜਾਣ ਤੋਂ ਬਾਅਦ ਜਿਹੜੀ ਉਸ ਦੀ ਲਾਸ਼ ਉਸੇ ਡਰੇਨ ਨਾਲੇ ਦੇ ਵਿੱਚੋਂ ਮਿਲੀ ਹੈ। ਫਿਲਹਾਲ ਸਮਾਜ ਸੇਵੀ ਸੁਸਾਇਟੀਆਂ ਦੀ ਮਦਦ ਦੇ ਨਾਲ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢ ਕੇ ਮੋਗਾ ਦੇ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ। ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਸ ਦੁਖਦਾਇਕ ਮੌਕੇ ਪਰਿਵਾਰਕ ਮੈਂਬਰ ਦੇ ਬਿਆਨ ਨਹੀਂ ਦਿੱਤੇ ਗਏ, ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਤਰਾਜ਼ ਕਰ ਰਹੇ ਨੇ। ਫਿਲਹਾਲ ਬੇਹੱਦ ਹੀ ਮੰਦਭਾਗਾ ਭਾਣਾ ਹੋਇਆ, ਜਿੱਥੇ ਨੌਜਵਾਨ ਮਿਲਿਆ ਤਾਂ ਮਿਲਿਆ, ਪਰ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਮਿਲਿਆ।
ਮੇਰੇ ਸਾਹਿਬ, ਅੱਜ ਡੈੱਡ ਬੋਡੀ ਇੱਕ ਕੱਢੀ ਗਈ ਹੈ ਡਰੇਨ ਦੇ ਵਿੱਚੋਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਨ ਬੀਤੇ ਉਹੀ ਜਾਣੇ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਮੇਰੇ ਬਹੁਤ ਹੀ ਵੀ ਸਤਿਕਾਰਯੋਗ ਵੀਰ ਸਰਪੰਚ ਅਤੇ ਸਮੂਹ ਪੰਚਾਇਤ ਦੇ ਮੈਂਬਰ ਸਾਹਿਬਾਨ, ਸਾਰੇ ਹੀ ਪਿੰਡ ਦੇ ਭੈਣ ਭਰਾ, ਕਿਉਂਕਿ ਸਾਰੇ ਹਾਂ ਦਾ ਹੀ ਸਹਿਯੋਗ ਜਿੱਥੇ ਬਣਦਾ ਉੱਥੇ ਮੈਂ ਸਮਝਦਾ ਵਾਂ ਇਹਨਾਂ ਭਰਾਵਾਂ ਨੂੰ ਵੀ ਮੈਂ ਸਲਾਮ ਕਰਦਾ, ਕਿਉਂਕਿ ਹਰ ਭਰਾ ਦਾ, ਹਰ ਵੀਰ ਦਾ, ਹਰ ਛੋਟੇ ਬੱਚੇ ਦਾ ਜਦੋਂ ਸਹਿਯੋਗ ਹੋਵੇ ਤੇ ਸੰਘਰਸ਼ ਤਾਂ ਹੀ ਜਿੱਤੇ ਜਾਂਦੇ ਆ। ਕਿਉਂਕਿ ਜੋ ਇਹੋ ਜਿਹੀਆਂ ਅਣਸੁਖਾਵੀਂ ਘਟਨਾ ਹੋ ਜਾਂਦੀਆਂ ਐਡੀ ਵੱਡੀ ਮਾਤਰਾ ਤੇ ਜਿਵੇਂ ਵਿੱਚ ਬਲੱਡ ਦੇ ਵਿੱਚ ਕਹਿ ਸਕਦੇ ਹਾਂ ਜਿਹੜਾ ਕਿ ਪਾਣੀ ਆ ਗਿਆ, ਜਿਸ ਨੇ ਇੱਕ ਛੋਟੇ ਜਿਹੇ ਬਾਰਿਸ਼ ਨੇ ਇੱਕ ਇੱਕ ਤਹਿਸ ਨਹਿਸ ਕਰਤਾ। ਤੁਸੀਂ ਆਪ ਹੀ ਸੋਚ ਸਕਦੇ ਹੋ ਜਿਵੇਂ ਪਹਾੜੀ ਏਰੀਏ ਦੇ ਵਿੱਚ ਬੱਦਲ ਫਟ ਜਾਂਦੇ ਹਨ ਜਾਂ ਹੋਰ ਕਾਰਨ ਬਣ ਜਾਂਦੇ ਤੇ ਉੱਥੇ ਕੀ ਹਾਲ ਹੁੰਦਾ ਹੋਊਗਾ। ਕਿਉਂਕਿ ਜਦੋਂ ਇਹੋ ਜਿਹੇ ਹਾਦਸੇ ਹੋ ਜਾਂਦੇ ਹਨ ਤੇ ਮੈਂ ਸਮਝਦਾ ਵਾਂ, ਮੈਂ ਵੀਰ ਸਾਡੇ ਸਰਪੰਚ ਸਾਹਿਬ ਹਮੇਸ਼ਾ ਹੀ ਜਿਹੜੀ ਕਿ ਤਨਦੇਹੀ ਨਾਲ ਆਪਣੀ ਜਿੱਥੇ ਆਪਣੇ ਪਿੰਡ ਦੀ ਸੇਵਾ ਕਰਦੇ ਨੇ, ਉੱਥੇ ਜਿਹੜੀ ਇਹ ਡੈੱਡ ਬੋਡੀ ਜਿਹੜੀ ਕਿ ਚਾਰ ਦਿਨਾਂ ਤੋਂ ਜਿਹੜੀ ਕਿ ਗੁੰਮ ਹੋਈ ਵੀ ਸੀ, ਕਿਉਂਕਿ ਇੱਕ ਪਾਣੀ ਦੇ ਵਿੱਚ ਲਾਪਤਾ ਹੋ ਜਾਣਾ, ਬਹੱਤਰ ਘੰਟੇ ਬੀਤ ਜਾਣ ਤੇ ਜਦੋਂ ਡੈੱਡ ਬੋਡੀ ਫੁੱਲ ਕੇ ਉੱਤੇ ਆਉਂਦੀ ਆ ਉਸ ਦਾ ਫੇਰ ਹੀ ਪਤਾ ਲੱਗਦਾ ਵਾ। ਕਿਉਂਕਿ ਸਾਰੇ ਭੈਣ ਭਰਾਵਾਂ ਦਾ ਸਹਿਯੋਗ ਸੀ, ਬੰਟੀ ਟੱਲਾ ਜੀ ਜਾਂ ਹੋਰ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਵੀ ਉੱਦਣ ਹਾਜ਼ਰ ਸੀ, ਪਿੰਡ ਦੀ ਸਮੂਹ ਸੰਗਤ ਵੀ ਸਾਰੇ ਇੱਥੇ ਭੈਣ ਭਰਾ, ਕਿਉਂਕਿ ਤੁਸੀਂ ਜਿਹੜਾ ਕਿ ਹੁਣ ਵੀ ਦੇਖ ਰਹੇ ਜੇ ਬੀ ਸੀ ਲੱਗੀ ਹੈ ਜਾਂ ਹੋਰ ਵੀ ਮਸ਼ੀਨਾਂ ਜਿਹੜੀਆਂ ਕਿ ਉਹਨਾਂ ਦੀ ਮਦਦ ਨਾਲ ਇਸ ਵੀਰ ਨੂੰ ਅੱਜ ਜਿਹੜੀ ਕਿ ਡੈੱਡ ਬੋਡੀ ਇਹਨਾਂ ਭਰਾਵਾਂ ਨੇ ਬਾਹਰ ਕੱਢੀ ਗਈ ਆ। ਧੰਨਵਾਦ ਕਰਦੇ ਹਾਂ ਸੋ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੇਵਾ ਬਖਸ਼ੀ ਆ। ਕਿਉਂਕਿ ਸੇਵਾ ਤੇ ਸਿਮਰਨ ਮੈਂ ਸਮਝਦਾ ਵੀ ਜਿਸ ਵੀ ਵੀਰ ਨੂੰ ਇਸ ਦਾਤ ਮਿਲ ਜਾਵੇ ਤੇ ਮੈਂ ਨਹੀਂ ਸਮਝਦਾ ਕਿ ਉਹ ਸੰਘਰਸ਼ ਨਹੀਂ ਜਿੱਤੇ ਸਕਦੇ। ਅੱਜ ਪਿੰਡ ਦੇ ਸਾਰੇ ਹੀ ਭੈਣ ਭਰਾ ਜਿਹੜੇ ਕਿ ਅੱਜ ਮੌਜੂਦ ਇੱਥੇ ਭਾਰੀ ਮਾਤਰਾ ਵਿੱਚ ਪੰਚਾਇਤ ਦੇ ਮੈਂਬਰ ਸਾਹਿਬਾਨ ਜਾਂ ਹੋਰ ਵੀ ਪਿੰਡ ਦੇ ਸਾਡੇ ਸਤਿਕਾਰਯੋਗ ਵੀਰ, ਨੌਜਵਾਨ ਵੀਰ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਸਹਾਰੇ ਦੇ ਨਾਲ ਕਰਕੇ ਜਿਹੜੇ ਕਿ ਡੈੱਡ ਬੋਡੀ ਨੂੰ ਜਿਹੜਾ ਕਿ ਬਾਹਰ ਕੱਢਿਆ ਗਿਆ।
ਮੇਰਾ ਨਾਮ ਗੁਰਜੋਤ ਸਿੰਘ ਹੈ ਜੀ।
ਅਹ ਗੁਰਜੋਤ, ਅਹ
ਬੁੱਗੀਪੁਰਾ ਤੋਂ ਇੱਕ ਜਿਹੜੀ ਸਕੋਡਾ ਗੱਡੀ ਅਹ, ਡੁੱਬੀ ਸੀਗੀ, ਉਹ ਤੋਂ ਬੰਦਾ ਲੱਭ ਗਿਆ ਕਿ ਕੌਣ ਸੀਗਾ?
ਹਾਂਜੀ ਜੀ, ਅੱਜ ਤੋਂ ਚਾਰ ਦਿਨ ਪਹਿਲਾਂ ਭਾਰੀ ਮੀਂਹ ਮੀਂਹ ਕਰਕੇ ਇੱਕ ਜੋ ਸਕੋਡਾ ਕਾਰ ਸੀ, ਉਹ ਬੁੱਗੀਪੁਰਾ ਪਿੰਡ ਜੋ ਸੇਮ ਲੰਘਦੀ ਆ ਮਹਿਮੇ ਵਾਲੇ ਉਹ ਆਪਣਾ ਮਹਿਣੇ ਵਾਲੇ ਰੋਡ ਤੇ, ਉਸ ਵਿਅਕਤੀ ਉਸ ਵਿੱਚ ਇੱਕ ਵਿਅਕਤੀ ਕਾਰ ਸਵਾਰ ਸੀਗੇ ਦੋ ਜਣੇ, ਜੋ ਕਿ ਜੀਰੇ ਦੇ ਸੀ। ਉਹ ਆਪਣੀ ਅਣਗਹਿਲੀ ਕਰਕੇ ਜੋ ਯਾਨੀ ਕਿ ਉਸ ਵਿੱਚ ਡਿੱਗ ਪਏ ਸੇਮ ਵਿੱਚ। ਇੱਕ ਵਿਅਕਤੀ ਨੂੰ ਤਾਂ ਮੌਕੇ ਤੇ ਪਿੰਡ ਵਾਲਿਆਂ ਦੇ ਨੌ ਪਿੰਡ ਵਾਲੇ ਨੌਜਵਾਨਾਂ ਵੱਲੋਂ ਬਚਾ ਲਿਆ ਗਿਆ ਤੇ ਇੱਕ ਅੱਜ ਯਾਨੀ ਕਿ ਵਿਅਕਤੀ ਉਸ ਵਿੱਚ ਰੁੜ ਗਿਆ ਸੀ, ਜਿਹੜਾ ਉਹ ਬਹੱਤਰ ਘੰਟੇ ਬਾਅਦ ਉਸ ਦੀ ਬਾਡੀ ਨੂੰ ਰੈਸਕਿਊ ਕੀਤਾ ਜੀ।
ਅਹ, ਕਿੰਨੇ ਕੁ ਮੁਸ਼ੱਕਤ ਕਰਨੀ ਪਈ, ਕਿਵੇਂ ਕਿਹੜੀਆਂ ਕਿਹੜੀਆਂ ਟੀਮਾਂ ਲੱਗੀਆਂ ਹੋਈਆਂ?
ਕਾਫੀ ਟੀਮਾਂ ਲੱਗੀਆਂ ਸੀ ਉੱਥੇ, ਮਤਲਬ ਤੁਸੀਂ ਕਹਿ ਲਓ ਐਨਡੀਆਰਐਫ ਦੀ ਟੀਮ ਲੱਗੀ ਸੀ, ਗੋਤਾਖੋਰ ਬੰਟੀ ਲੱਗਾ ਸੀ, ਸਮਾਜ ਸੇਵਾ ਸੁਸਾਇਟੀ ਮੋਗਾ ਲੱਗੀ ਹੋਈ ਸੀ। ਉਹ ਪਹਿਲੇ ਦਿਨ ਤੋਂ ਹੀ ਸਾਰੀਆਂ ਟੀਮਾਂ ਪੂਰਾ ਜ਼ੋਰ ਲਾ ਰਹੀਆਂ ਸੀ। ਅੱਜ ਬਹੱਤਰ ਘੰਟੇ ਪੂਰੇ ਹੋਣ ਤੋਂ ਬਾਅਦ ਉਹ ਜਿਹੜੀ ਬਾਡੀ ਆ, ਜੋ ਕਿ ਬੂਟੀਆਂ ਦੇ ਵਿਚਾਲੇ ਫਸੀ ਹੋਈ ਸੀ, ਉਹ ਅੱਜ ਉਹਨੂੰ ਰੈਸਕਿਊ ਕੀਤਾ ਜੀ।
ਅਹ, ਕਿੰਨਾ ਕੁ ਪਾਣੀ ਸੀਗਾ ਜਿੱਥੋਂ ਮਿਲੀ ਹੈ ਇਹ ਜਾਂ ਫਸੀ ਹੋਈ?
ਅੱਜ ਪਾਣੀ ਦਾ ਲੈਵਲ ਘਟ ਗਿਆ ਜੀ, ਪਰ ਜਿਸ ਦਿਨ ਬਾਡੀ ਯਾਨੀ ਕਿ ਕਾਰ ਡੁੱਬੀ ਸੀ, ਉਸ ਦਿਨ ਪਾਣੀ ਦਾ ਲੈਵਲ ਬਹੁਤ ਸੀਗਾ ਜੀ।
ਹੁਣ ਹਾਲਾਤ ਕੀ ਹੈ ਬੋਡੀ ਦੇ?
ਬੋਡੀ ਦੇਖਣ ਯੋਗ ਨਹੀਂ ਜੀ, ਸਾਰੀ ਬਾਡੀ 'ਚ ਕੀੜੇ ਚੱਲ ਚੁੱਕੇ ਆ ਜੀ।
ਇਹ ਪਤਾ ਲੱਗਾ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਵਿਅਕਤੀ ਪਰਿਵਾਰ ਵਾਲੇ ਦੱਸ ਰਿਹਾ ਜੋ ਕਿ ਚੰਡੀਗੜ੍ਹ ਜਾ ਰਹੇ ਸੀਗੇ, ਪਰ ਆ ਰਹੇ ਸੀ ਇਹ ਜੀਰਾ ਸਾਈਡ ਤੋਂ।
ਕਿੰਨੀ ਕੁ ਉਮਰ ਹੈ ਬੰਦੇ ਦੀ?
ਲਗਭਗ ਕੋਈ ਪੱਚੀ ਤੋਂ ਅਠਾਈ ਸਾਲ ਦੀ ਉਮਰ ਹੋਊਗੀ।
ਪਰਿਵਾਰ ਵਾਲਿਆਂ ਨਾਲ ਸੰਪਰਕ ਹੋਵੇ?
ਹਾਂਜੀ, ਪਰਿਵਾਰ ਪਹਿਲੇ ਦਿਨ ਤੋਂ ਹੀ ਮੌਕੇ ਤੇ ਆ ਉੱਥੇ ਜੀ।
ਤਿੰਨ ਦਿਨਾਂ ਦੀ ਭਾਲ ਪਿੱਛੋਂ ਅੱਜ ਸਾਰੀ ਪੰਚਾਇਤ, ਸਾਰੇ ਪਿੰਡ ਵਾਸੀਆਂ ਦੀ ਮਦਦ ਨਾਲ, ਸਾਰੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਅੱਜ ਅਸੀਂ ਡੈੱਡ ਬੋਡੀ ਲੱਭਣ 'ਚ ਕਾਮਯਾਬ ਹੋਏ ਹਾਂ। ਤਿੰਨਾਂ ਦਿਨਾਂ ਦੇ ਸੰਘਰਸ਼ ਤੋਂ ਬਾਅਦ ਅੱਜ ਸੁਬਾਹ ਜਾ ਕੇ ਸਾਡੀ ਮਿਹਨਤ ਪੱਲੇ ਪਈ ਆ, ਡੈੱਡ ਬੋਡੀ ਮਿਲੀ ਆ, ਜੋ ਕਰਨ ਨਾਮ ਦਾ ਮੁੰਡਾ ਸੀਗਾ, ਲਾਪਤਾ ਹੋਇਆ ਪਿਛਲੇ ਦਿਨੀ, ਜਿਹੜਾ ਪਾਣੀ ਦੇ ਫਲੋ ਦੇ ਵਿੱਚ ਗੱਡੀ ਉਹਦੀ ਡਿੱਗ ਪਈ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ ਸਰਪੰਚ ਸਾਹਿਬ?
ਇਹ ਜੀਰੇ ਤੋਂ ਬਿਲੋਂਗ ਕਰਦੇ ਸੀਗੇ ਬੇਸਿਕਲੀ ਤੇ ਲੁਧਿਆਣੇ ਜਾ ਰਹੇ ਸੀਗੇ, ਰਸਤੇ ਵਿੱਚ ਇਹ ਘਟਨਾ ਵਾਪਰੀ ਆ। ਐਕਚੁਅਲੀ ਇਹ ਬਾਈ ਮਿਸਟੇਕ ਕਹਿ ਸਕਦੇ ਹਾਂ ਵੀ ਸਾਡੇ ਪਿੰਡ ਦੀ ਫਿਰਨੀ ਵਾਲੇ ਪਾਸੇ ਆ ਗਏ ਸੀਗੇ।
ਹਾਂ, ਸਰ, ਕਾਫੀ ਟੀਮਾਂ ਵੱਲੋਂ ਵੀ ਭਾਲ ਕੀਤੀ ਗਈ ਪਿਛਲੇ ਦੋ ਦਿਨ ਤੋਂ ਲਗਾਤਾਰ, ਪੰਚਾਇਤ ਵੀ ਨਾਲ, ਪਿੰਡ ਦਾ ਕੱਲਾ ਕੱਲਾ ਬੰਦਾ ਵੀ ਨਾਲ ਲੱਗਿਆ ਰਿਹਾ, ਠੀਕ ਹੈ ਭਾਲਣ ਲਈ।
ਜੀ ਜੀ ਬਿਲਕੁਲ ਜੀ, ਸਾਰੀ ਪੰਚਾਇਤ, ਸਾਰੇ ਪਿੰਡ ਵਾਸੀ, ਇੱਕ ਸਾਰੇ ਪਿੰਡ ਦਾ ਯੋਗਦਾਨ ਰਿਹਾ, ਸਾਰੇ ਪ੍ਰਸ਼ਾਸਨ ਦਾ ਯੋਗਦਾਨ ਰਿਹਾ, ਇੱਕ ਇੱਕ ਰੱਸੀ ਚੱਕ ਕੇ ਸਾਨੂੰ ਫੜਾਉਣ ਵਾਲਿਆਂ ਦਾ ਯੋਗਦਾਨ ਰਿਹਾ ਇਸ ਚੀਜ਼ ਦੇ ਵਿੱਚ। ਬੜੀ ਮਿਹਨਤ ਤੇ ਸ਼ਿੱਦਤ ਦੇ ਨਾਲ ਇਸ ਚੀਜ਼ ਦੇ ਵਿੱਚ ਸਾਨੂੰ ਸਫਲਤਾ ਮਿਲੀ ਆ।
ਸਰ, ਪਰਿਵਾਰਕ ਮੈਂਬਰ ਪਹੁੰਚੇ ਕੋਈ ਉਹਨਾਂ ਦੇ?
ਹਾਂਜੀ, ਸਾਰੇ ਪਰਿਵਾਰਕ ਮੈਂਬਰ ਸਾਡੇ ਨਾਲ ਕੋਆਪਰੇਟ ਕਰਕੇ ਲਗਾਤਾਰ ਹੀ ਚੱਲ ਰਹੇ ਸੀਗੇ, ਪਰ ਕਾਰਨ ਅਸੀਂ ਹੁਣ ਪ- ਪਰਿਵਾਰਕ ਮੈਂਬਰ ਨੂੰ ਜਾਣ ਕੇ ਪਾਸੇ ਕੀਤਾ, ਕਿਉਂਕਿ ਬੰਦਾ ਜਜ਼ਬਾਤੀ ਹੁੰਦਾ ਇਹੋ ਜਿਹੇ ਹਾਲਾਤ ਦੇ ਵਿੱਚ। ਉਹਨਾਂ ਨੂੰ ਅਸੀਂ ਅੰਦਰ ਬਿਠਾਇਆ ਹੋਇਆ ਤੇ ਪਿੰਡ ਵਾਸੀ ਆਪਦੇ ਲੈਵਲ ਤੇ ਸਮਾਜ ਸੇਵੀ ਟੀਮ ਦੀ ਮਦਦ ਦੇ ਨਾਲ ਤੇ ਡੈੱਡ ਬੋਡੀ ਨੂੰ ਕਵਰ ਕਰ ਰਹੇ ਆ।